ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਵੀਰ ਸੰਦੀਪ ਦੇ ਕੋਲੇ ਆਏ ਆ ਦੋਸਤੋ, ਤੇ ਕਾਫੀ ਵੀਡੀਓ ਜਿਹੜੀਆਂ ਤੁਸੀਂ ਇਸ ਘਰੋਂ ਦੇਖਦੇ ਰਹਿੰਦੇ ਹੋ। ਇੱਕ ਇੱਕ ਦੋ ਦੋ ਦਿਨ ਬਾਅਦ ਜਿਹੜੀ ਦੋਸਤੋ ਆਪਣੀ ਅਪਡੇਟ ਆ ਉਹ ਹੁੰਦੀ ਰਹਿੰਦੀ ਆ ਇਸ ਘਰੋਂ, ਠੀਕ ਆ, ਚਾਹੇ ਮੱਝਾਂ ਹੋਣ ਚਾਹੇ ਗਾਵਾਂ। ਫਿਲਹਾਲ ਹੁਣ ਵੱਡੇ ਪੱਧਰ ਤੇ ਜਿਹੜਾ ਦੋਸਤੋ ਮੱਝਾਂ ਦਾ ਵੀਰ ਜਿਹੜਾ ਕਾਰੋਬਾਰ ਕੀਤਾ। ਪਹਿਲਾਂ ਜਿਹੜੀਆਂ ਦੋਸਤੋ ਕਾਫੀ ਗਾਵਾਂ ਲਿਆ ਕੇ ਜਿਹੜੀਆਂ ਸੇਲ ਕੀਤੀਆਂ, ਹੁਣ ਮੱਝਾਂ ਤੁਸੀਂ ਜਿਹੜੀਆਂ ਦੋਸਤੋ ਇਸ ਘਰੋਂ ਖਰੀਦ ਸਕਦੇ ਹੋ। ਪਹਿਲਾਂ ਵੀ ਮੱਝਾਂ ਕਾਫੀ ਜਿਹੜੀਆਂ ਦੋਸਤੋ ਆਪਾਂ ਪਾਈਆਂ ਨੇ ਚੈਨਲ ਦੇ ਉੱਪਰ, ਤੇ ਵਿਕਰੀ ਵਾਲੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ ਬਾਈ ਸੰਦੀਪ ਸਿੰਘ ਦੇ ਨਾਲ। ਅੱਜ ਦੋਸਤੋ 14 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਾਮ ਦਾ ਸਮਾਂ ਹੈਗਾ, 4:30 ਵਜੇ ਸ਼ਾਮ ਦਾ ਸਮਾਂ। ਤੇ ਨਗ ਜਿਹੜੇ ਦੋਸਤੋ ਸਾਰੇ ਓਵਰਆਲ ਤਿੰਨ ਮੱਝਾਂ ਨੇ ਵੱਡੇ ਪੱਲੇ ਦੀਆਂ, ਤੇ ਤਿੰਨੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਨੇ। ਆਪਦੀ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ। ਚੁਆਈ ਤੇ ਬਿਲਕੁਲ ਬੌਲੇ ਤੇ ਜਿਹੜਾ ਦੋਸਤੋ ਹਾਜ਼ਰ ਹੈ ਦੁੱਧ। ਆਜੋ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਹੈਗੀ ਆ ਅੱਜ ਇਹਨਾਂ ਮੱਝਾਂ ਦੀ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬੜੇ ਵਧੀਆ, ਬੜੇ ਵਧੀਆ। ਹੋਰ ਕਾਇਮ?
ਬੜੀ ਕਿਰਪਾ ਮਹਾਰਾਜ ਜੀ ਸੰਧੂ ਸਾਹਿਬ, ਠੀਕ ਠਾਕ, ਬਹੁਤ ਕਿਰਪਾ ਜੀ।
ਸਿਹਤਾਂ ਸੁਹਤਾਂ? ਚਲੋ ਸ਼ੁਕਰ ਮਾਲਕ ਦਾ ਚਾਹੀਦਾ ਜੀ।
ਹਾਂਜੀ,
ਸੰਦੀਪ ਬਾਈ, ਕਿਵੇਂ ਕਾਰੋਬਾਰ ਚੱਲੀ ਜਾਂਦਾ ਫਿਰ?
ਵਧੀਆ ਚੱਲੀ ਜਾਂਦਾ ਸੰਧੂ ਸਾਹਿਬ। ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਉਹ ਵੀ ਮਾਲ ਸਾਰਾ ਸੇਲ ਹੋ ਗਿਆ ਸੀ, ਤੇ ਇਹ ਵੀ ਆਪਣੇ ਕੋਲ ਕੱਲ ਸ਼ਾਮੀ ਇਹਲੇ ਮਾਲ ਲਿਆਂਦਾ ਵਾ, ਤੇ ਅੱਜ ਤੁਹਾਨੂੰ ਸਵੇਰ ਦਾ ਸਮਾਂ ਉਡੀਕਣ ਦੇ ਤੁਸੀਂ ਸ਼ਾਮਾਂ ਹੀ ਪਾਤੀਆਂ ਜੀ ਅੱਜ।
ਹਾਂ, ਠੀਕ ਹੈ ਜੀ। ਮੈਂ ਲੇਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਲੈ ਵੀ ਬਈ ਗੱਲ ਸੱਚੀ ਆ। ਸੰਦੀਪ ਵੀਰ, ਤਿੰਨ ਪਸ਼ੂ ਦਿਖਾ ਦਾਂਗੇ ਅੱਜ, ਤੇ ਤਿੰਨੇ ਮੱਝਾਂ ਸੂਈਆਂ ਜੀ।
ਹਾਂਜੀ ਹਾਂਜੀ। ਸੂਈਆਂ ਸੰਧੂ ਸਾਹਿਬ, ਕੋਈ ਉੱਪਰਲੀ ਮੈਂ ਨੂੰ 2 ਦਿਨ ਹੋ ਗਏ ਸੂਈ ਨੂੰ, ਪਰਸੋਂ ਦੀ ਸੂਈ ਆ।
ਹਾਂ,
ਆਹ ਮੈਂ ਰਾਤ ਦੀ ਸੂਈ ਆ ਜੀ, ਸਵੇਰੇ ਸਾਰੀ ਖਾਲੀ ਕਰਤੀ ਸੀ ਮੈਂ, ਤੇ ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਨਿਕਲੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਇੱਕ ਉਹ ਬੂਰੀ ਜਿਹੜੀ ਕਾਫੀ 10 ਕੁ ਦਿਨ ਪਹਿਲਾਂ ਆਪਾਂ 5 ਦਿਨ ਪਹਿਲਾਂ ਵੀਡੀਓ ਪਾਈ ਸੀ, ਉਹ ਫਿਲਹਾਲ ਅੱਜ ਸੂਫੀ ਲੱਗਦੀ।
ਹਾਂਜੀ ਸੰਧੂ ਸਾਹਿਬ, ਹਾਂਜੀ ਕੱਚੀ ਸੀ ਮੈਂ ਉਦੋਂ, ਤੇ ਸਾਰੇ ਵੀਰ ਭਰਾ ਦੇ ਕਿ ਇੰਨੀ ਰਕਮ ਲਾਉਣੀ ਆ, ਮੈਂ ਸੂਈ ਵੇ ਸੂਈ ਦਾ ਵਾਧਾ ਹੋ ਜਾਂਦਾ ਜੀ।
ਹਾਂਜੀ।
ਅੱਜ ਹੁਣ ਸੂਬੀ ਕਰਕੇ ਆਪਾਂ ਉਹਦੀ ਅੱਜ ਵੀਡੀਓ ਪਾਵਾਂਗੇ ਜੀ, ਸਾਰੇ ਭੈਣ ਭਰਾ ਦੇ ਇੱਕ ਸੂਈ ਵੇਖਾਂਗੇ।
ਬਿਲਕੁਲ ਸਹੀ ਆ, ਸੂਈ ਬਿਲਕੁਲ।
ਹਾਂਜੀ ਹਾਂਜੀ।
ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਜਿੱਦਾਂ ਮਰਜ਼ੀ ਸੰਧੂ ਸਾਹਿਬ, 2 ਡੰਗ ਚੋਵੇ, 3 ਡੰਗ ਚੋਵੇ, ਆਪਣੇ ਘਰ ਫੁੱਲ ਤਸੱਲੀ ਕਰੇ ਆਪਦੀ, ਫਿਰ ਮੈਂ ਲੈ ਕੇ ਜਾਵੇ।
ਬਿਲਕੁਲ ਬਿਲਕੁਲ।
ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਦੋਸਤੋ, ਕਰਦੇ ਆਂ ਡਿਟੇਲਾਂ ਆਪਾਂ ਸਟਾਰਟ। ਪਸੰਦ ਆਉਣਗੀਆਂ ਮੱਝਾਂ, ਤਸੱਲੀਆਂ ਜ਼ਰੂਰ ਕਰ ਲਿਓ, ਠੀਕ ਆ। ਚੁਆਈ ਵਾਲੇ ਪਸ਼ੂ ਆ ਸਾਰੇ। ਤੇ ਸੰਦੀਪ ਭਾਈ, ਆ ਪਹਿਲੇ ਨੰਬਰ ਤੇ ਜਿਹੜੀ ਆ ਮੱਝ ਆ ਗਈ ਆ,
ਇਹਦੇ ਮਗਰ ਹਾਂਜੀ ਕੱਟਾ ਜੀ, ਰਾਤ ਦੀ ਸੂਈ ਆ ਮੈਂ, ਕੱਟਾ ਚੰਗੀ ਨਸਲ ਦਾ, ਨੀਲੀ ਦਾ ਹੀ ਆ ਵੇਖੋ।
ਆਹ ਨੀਲੀ ਦਾ ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ।
ਤੇ ਮੱਝ ਸੂਆ ਕਿੰਨਵਾਂ ਹੋਊਗਾ?
ਸੂਆ ਸੰਧੂ ਸਾਹਿਬ ਚਲੋ ਤੀਜਾ ਤੇ ਤੁਸੀਂ ਚੌਥਾ ਮੰਨੋ ਜੀ, ਚੌਥਾ ਸੂਆ ਮੰਨੋ, ਚੌਥਾ ਸੂਆ, ਤੀਜੇ ਸੂਏ ਦੁੱਧ ਉਹ ਕਹਿੰਦੇ ਕਿ ਯਾਨੀ ਕਿ ਇਹਨੇ 12 ਕਿਲੋ ਕੱਢਿਆ ਵਾ, ਐਰ ਕੀ ਚੌਥਾ ਸੂਆ ਗਿਣੋ ਤੁਸੀਂ, ਦੁੱਧ 11-12 ਕਿਲੋ ਦੇ ਦੂਗੀ ਜੀ।
ਚੌਥਾ। ਠੀਕ ਹੈ ਜੀ। ਲਓ ਜੀ,
ਹੁਣ ਵੀ 6-7 ਕਿਲੋ ਬੋਲਾ ਹੋਊਗਾ ਤਿਆਰ ਥੱਲੇ।
ਠੀਕ ਹੈ ਜੀ।
ਹਾਂਜੀ।
ਚੌਥਾ ਸੂਆ ਦੋਸਤੋ ਵੀਰਾਂ ਦਾ ਵੀ ਇੱਕ ਜਿੱਥੋਂ ਪਰਚੇਜ ਕੀਤੀ ਆ ਤੀਜਾ ਗਿਆ, ਪਰ ਚੌਥਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ।
ਆਪਾਂ ਸੰਧੂ ਸਾਹਿਬ ਸੱਚੀ ਸੁੱਚੀ ਗੱਲ ਦੱਸਣੀ, ਆਪਾਂ ਲੁਕਾ ਨਹੀਂ ਰੱਖਣਾ। ਹਾਂਜੀ।
ਲਓ ਵੀ ਸਰੀਰਕ ਢਾਂਚਾ ਜਿਹੜਾ ਦੋਸਤੋ ਮੱਝ ਦਾ ਤੁਸੀਂ ਵੇਖ ਲਓ, ਪਤਲਾ ਪਿੰਡਾ। ਆਪਾਂ ਵੇਨ ਵੂਨ ਵੇਖੋਗੇ ਬਿਲਕੁਲ ਚਮੜੀ ਦੇ ਉੱਪਰ, ਸਕਿਨ ਦੇ ਉੱਪਰ ਵੇਨ ਜਿਹੜੀਆਂ ਦੋਸਤੋ ਉਹ ਜਿਵੇਂ ਕਹਿ ਦਿੰਦੇ ਆਪਾਂ ਵੀ ਬਿਲਕੁਲ ਫੁਲਕਾਰੀ ਤੇ ਜਾਂਦੇ ਕਢਾਈ ਕੀਤੀ ਆ, ਉਸ ਤਰ੍ਹਾਂ ਦੀ ਵੇਨ ਜਿਹੜੀ ਆ ਦੋਸਤੋ ਪਿੰਡੇ ਦੇ ਉੱਪਰ।
ਚਵਾਈ ਚਵਾਈ ਬਹੁਤ ਪੋਲੀ ਆ ਸੰਧੂ ਸਾਹਿਬ ਬਾਕੀ।
ਆਹ ਦੇਖੋ, ਥਣ ਭਾਂਡਾ ਜਿਹੜਾ ਦੋਸਤੋ ਵਧੀਆ ਹੈਗਾ, ਚੰਗੀ ਕੁਆਲਿਟੀ ਦਾ, ਠੀਕ ਹੈ ਜੀ। ਬਿਲਕੁਲ ਪੱਧਰ ਜਿਹੜਾ ਮਗਰੋਂ ਤੁਸੀਂ ਵੇਖੋਗੇ ਬੈਕ ਸਾਈਡ ਤੋਂ ਬਖਾਲਾ ਪੱਧਰ ਆ, ਲੇਵਾ ਚੰਗਾ ਦੋਸਤੋ, ਥਣ ਦੀ ਕੁਆਲਿਟੀ ਚੰਗੀ ਆ, ਦੋ ਥਣ ਵਾਈਟ, ਠੀਕ ਹੈ ਜੀ। ਤੇ ਆਹ ਜਿਹੜੀ ਫੇਸ ਕੁਆਲਿਟੀ ਸਿੰਗਾਂ ਦੀ, ਮੂੰਹ ਮੱਥੇ ਦੀ ਬਣਤਰ ਵੇਖ ਸਕਦੇ ਹੋ, ਠੀਕ ਹੈ। ਬਿਲਕੁਲ ਤਾਜ਼ੀ ਸੂਈ ਸਵਾਈ ਆ।
ਹਾਂਜੀ ਹਾਂਜੀ,
ਤੇ ਅੱਜ ਭਲਕੀ ਕੱਲ ਪਰਸੋਂ ਸੂਈ ਹੈ ਜੀ, ਰਾਤੀ ਸੂਈ, ਆਪਣੇ ਕੋਲ ਇੱਥੇ ਆਣ ਕੇ ਸੂਈ ਫਿਰ।
ਰਾਤੀ ਰਾਤੀ ਸੰਧੂ ਸਾਹਿਬ, ਰਾਤੀ ਇਹ ਵੇਲੇ ਤਾਂ ਬਾਹਰ ਜੇਰ ਪਾਈ ਹੈ ਜੀ ਨੇ। ਹਾਂਜੀ ਹਾਂਜੀ, ਆਪਣੇ ਤੋਂ ਆ ਗਈ ਸੰਧੂ ਸਾਹਿਬ ਸੂਈ।
ਲਓ ਵੀ ਥਣ ਥੂਣ ਕੁਆਲਿਟੀ ਚੰਗੀ ਹੈ ਦੋਸਤੋ, ਸੱਜੇ ਖੱਬਿਓਂ ਬੈਕ ਸਾਈਡ ਤੋਂ ਸਾਰੇ ਬੰਨੋਂ ਨਿਗਾਹ ਮਾਰੋ। ਆਹ ਕਰੋ ਚੈੱਕ ਜਰਾ, ਠੀਕ ਆ ਜੀ, ਵੀ ਟੌਪ ਕਲਾਸ ਥਣ ਹੈਗਾ। ਤੇ ਚਵਾਈ ਪੋਲੀ ਹੈ ਵੀਰ?
ਬਹੁਤ ਜ਼ਿਆਦਾ ਸੰਧੂ ਸਾਹਿਬ, ਧਾਰਾਂ ਮਾਰ ਕੇ ਵਿਖਾਉਣੇ ਆਪਾਂ ਹੁਣੇ।
ਲਓ ਵੀ ਕਰਾਓ ਚੈੱਕ। ਬੱਚਾ ਤੁਸੀਂ ਵੇਖੋ, ਠੀਕ ਹੈ ਜੀ, ਬੱਚਾ ਮਗਰ ਬਿਲਕੁਲ ਉੱਡੂ ਉੱਡੂ ਕਰਦਾ।
ਰਾਤ ਦੀ ਸੂਈ ਹੈ ਜੀ, ਕਾ ਵੇਖੋ ਕਿੱਡਾ ਨਾੜੂ ਆ।
ਤੇ ਨੀਲੀ ਦਾ ਜਿਹੜਾ ਕੱਟਾ ਹੈ, ਠੀਕ ਹੈ, ਨਾੜੂ ਬੱਚੇ ਦੇ ਨਾਲ।
ਵੇਖੋ ਸੰਧੂ ਸਾਹਿਬ ਜੀ,
ਆਹ ਕਰੋ ਜੀ, ਆਹ ਕਰੋ ਦੋਸਤੋ ਚੈੱਕ। ਲਓ ਵੀ ਹੈ ਕਾਲਾ, ਠੀਕ ਹੈ ਜੀ, ਠੀਕ ਹੈ।
ਇੱਕ ਨੰਬਰ ਚਵਾਈ ਸੰਧੂ ਸਾਹਿਬ,
ਲਓ ਜੀ ਵਰਾ ਚੰਗਾ ਦੋਸਤੋ, ਠੀਕ ਆ, ਤੇ ਚਵਾਈ ਪੋਲੀ ਹੈ,
ਬਿਲਕੁਲ ਪੋਲੀ ਜੀ।
ਠੀਕ ਆ। ਤੇ ਬਿਲਕੁਲ ਤਸੱਲੀ ਬਖਸ਼ ਚੀਜ਼ ਆ ਦੋਸਤੋ, ਪਸ਼ੂ ਜਿਹੜਾ ਸੋਇਆ ਸੋਇਆ ਹੀ ਲਿਆ ਜਾਵੇ। ਕਈ ਵਾਰ ਗੱਭਣ ਵੀ ਚੁਆਇਸ ਹੁੰਦੀ ਆ, ਪਾਰਖੂ ਵੀਰ ਗੱਭਣ ਵੀ ਖਰੀਦ ਸਕਦੇ ਹੋ, ਪਰ ਜਿਹੜਾ ਘਰੇਲੂ ਵੀਰ ਆ ਆਪਦਾ ਚੋ ਕੇ ਪਸ਼ੂ ਤਸੱਲੀ ਨਾਲ ਫਿਰ ਕਲੀਅਰ ਹੋ ਜਾਂਦਾ, ਠੀਕ ਆ।
ਚੰਮ ਚੁੰਮ ਸੰਧੂ ਸਾਹਿਬ, ਬਾਕੀ ਪਤਲਾ ਵੇਖੋ ਮੈਂ ਦਾ ਕਿੱਡਾ ਪਤਲਾ ਜਾਮਿਆ। ਦੁੱਧ ਵੀ 11 12 ਕਿਲੋ ਮੈਂ ਹੀ ਕੱਢ ਦੂਗੀ।
ਆ ਜੀ ਕਰੋ ਨੋਟ, ਠੀਕ ਆ। ਤੇ ਸੰਦੀਪ ਵੀਰ ਕਿੰਨਾ ਮੁੱਲ ਰਹੂਗਾ ਇਹਦਾ ਡਿਮਾਂਡ?
ਸੰਧੂ ਸਾਹਿਬ 60,000 ਕਰ ਲਈਏ, 62,000 ਕਰ ਲਈਏ, ਹਾਂ ਨਾ 56,000 ਦੀ ਮੈਂ ਦੇ ਦਾਂਗੇ ਜੀ।
56।
56,000 ਦੀ ਹਾਂ ਨਾ ਮੈਂ ਦੇ ਦਾਂਗੇ। ਚਾਹੇ ਵੀਰ ਕੋਈ ਵੀ ਤਿੰਨ ਡੰਗ ਚੋਲੇ, ਚਾਹੇ ਦੋ ਡੰਗ ਚੋਲੇ, ਚਾਹੇ ਧਾਰ ਨਾ ਮਾਰੇ, ਪੂਰੀ ਫੁੱਲ ਗਰੰਟੀ ਹੋ ਗਈ ਆਪਣੀ, ਕੋਈ ਭਾਰ ਦੀ ਕਿਸੇ ਵੀ ਚੀਜ਼ ਦੀ ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ,
ਲਓ ਵੀ ਦੋਸਤੋ 56,000 ਦੀ ਵੀਰਾਂ ਦਾ ਵੀ ਜਿਹੜੀ ਇਹ ਮੱਝ ਦੇ ਦਾਂਗੇ, ਠੀਕ ਆ। ਬਾਕੀ ਥਣ ਥੂਣ ਬਹੁਤ ਵਧੀਆ ਚੰਗੀ ਕੁਆਲਿਟੀ ਦਾ, ਤੇ ਕੋਈ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਚੁਵਾਈ ਕਰਕੇ ਵੀ ਵਿੱਚ ਦਿਖਾਤੀ ਆ।
ਸਾਰੀ ਸਾਫ਼ ਕੀਤੀ ਸੰਧੂ ਸਾਹਿਬ ਸਵੇਰੇ ਮੈਂ, ਤੇ ਫਿਰ ਵੀ ਮੈਂ ਪੂਰੀ ਬਣੀ ਫਿਰਦੀ ਜੀ।
ਆਹ ਦੇਖੋ, ਠੀਕ ਆ। ਆਹ ਚੀਜ਼ ਦਾ ਮੁੱਲ ਆ ਜਿਹੜਾ ਦੋਸਤੋ, ਬੈਕ ਸਾਈਡ ਤੋਂ ਤੁਸੀਂ ਚੱਡਾ ਚੁੱਡਾ ਵੇਖੋ, ਪੱਧਰ ਪੁੱਧਰ ਬਖਾਲਾ ਪੂਰਾ। ਆਹ ਇੱਕ ਵਾਰੀ ਫੇਰ ਮਾਰੋ ਟਰਾਈ, ਠੀਕ ਆ। ਸੰਦੀਪ ਬਾਈ ਵੀ ਘੁੰਮ ਘੁੰਮ ਕੇ ਜਾਣ ਡਿਆ ਆ, ਜਿਵੇਂ ਜੀ ਬਾਹਲਾ ਕਰਦਾ ਜੋ।
ਹਾਂਜੀ, ਪੋਲੀ ਬਹੁਤ ਜ਼ਿਆਦਾ ਸੰਧੂ ਸਾਹਿਬ।
ਚੰਗੀ ਚਵਾਈ ਹੈ, ਚੰਗੀ ਚਵਾਈ ਦਾ ਵਾਧਾ ਬਹੁਤ ਆ ਦੋਸਤੋ। ਲਓ ਵੀ ਠੀਕ ਆ, ਤੇ ਬਹੁਤ ਰੀਜ਼ਨੇਬਲ ਜਿਹਾ ਪ੍ਰਾਈਸ ਆ ਦੋਸਤੋ, ਠੀਕ ਆ, ਵਾਜਬ ਰੇਟ ਆ। ਬਾਕੀ ਕੋਈ ਵੀਰ ਆਊਗਾ ਛੋਟ ਛੱਪਾ ਮੌਕੇ ਤੇ ਥੋੜਾ ਬਹੁਤਾ ਹੋਰ ਵਿੱਚ।
ਮਾਨਦਾਨ ਕਰ ਦਾਂਗੇ ਸੰਧੂ ਸਾਹਿਬ, ਹੋਰ ਦੱਸੋ ਕਿਆਂ ਦੇ ਜੇ ਤੁਸੀਂ ਕਹਿ ਤਾ।
ਬਿਲਕੁਲ ਬਿਲਕੁਲ। ਇੱਕ ਅਗਲੀ ਜਿਹੜੀ ਦੋਸਤੋ ਇਹ ਮੱਝ ਗਿਣ ਲਓ, ਝੋਟੀ ਗਿਣ ਲਓ, ਮੱਝ ਗਿਣ ਲਓ, ਇਹਦੀ ਡਿਟੇਲ ਲੈਣੀ ਆ। ਅੱਖ ਉੱਖ ਦੇ ਵਿੱਚ ਬਿੱਲੀ ਬੁੱਲੀ ਆ, ਬਿਲਕੁਲ ਨੀਲੀ ਦਾ ਪੱਖ ਥੋੜਾ ਜਿਹਾ ਹੈਗਾ ਵਿੱਚ।
ਤਾਂ ਸੰਦੀਪ ਵੀਰੇ, ਕੀ ਇਨਫੋਰਮੇਸ਼ਨ ਹੈ ਸੈਕਿੰਡ ਨੰਬਰ ਇਸ?
ਸੰਧੂ ਸਾਹਿਬ, ਇਹਨੇ ਜਾਣੀ ਕਿ ਦੂਜੇ ਸੂਏ ਦੁੱਧ ਕੱਢਿਆ ਵਾ 14 ਕਿਲੋ, ਐਰ ਕੇ ਸੂਆ ਤੀਜਾ ਵਾ।
ਆ
ਭਾਵੇਂ ਆਪਾਂ ਦੂਜੇ ਵੀ ਵੇਚ ਸਕਦੇ ਹਾਂ, ਪਰ ਆਪਾਂ ਸੱਚੀ ਸੁੱਚੀ ਗੱਲ ਦੱਸਣੀ ਹੈ ਵੀਰ ਭਰਾ ਸਾਰਿਆਂ ਨੂੰ ਵੀ ਜਿਹੜਾ ਸੂਆ ਤੀਜਾ ਤੇ ਤੀਜਾ ਹੀ ਆਖਣਗੇ, ਇਹ ਨਹੀਂ ਆਖਣਾ ਵੀਰ ਜੀ ਦੂਜਾ ਵਾ।
ਤੀਜਾ ਸੂਆ।
ਬਾਕੀ ਬਹੁਤ ਜ਼ਿਆਦਾ ਚਵਾਈ ਚੰਗੀ ਆ। ਇਸ ਟਾਈਮ 12 ਕਿਲੋ ਲੀਟਰ ਮਾਰਵਾ ਦੁੱਧ, ਜਿਹੜਾ ਮਰਜ਼ੀ ਵੀਰ ਆ ਕੇ ਚੋਲੇ। ਪਰਸੋਂ ਦੀ ਮੈਂਹ ਸੂਈ ਆ, ਚਾਹੇ ਦੋ ਡੰਗ ਚੋਲੇ, ਚਾਹੇ ਤਿੰਨ ਡੰਗ ਚੋਲੇ, ਆਪਣੇ ਘਰ ਦੀ ਪੂਰੀ ਫੁੱਲ ਗਰੰਟੀ ਹੋਊਗੀ ਜੀ।
ਆ ਹੁਣ ਬੋਲਾ ਕਿੰਨਾ ਦੱਸਿਆ?
ਬੋਲਾ 12 ਕਿਲੋ ਸੰਧੂ ਸਾਹਿਬ ਤਿਆਰ ਹੋਊਗਾ ਹੁਣ।
ਉਹ 12 ਕਿਲੋ ਬੜਾ ਮਾਇਨੇ ਰੱਖਦੀ ਜੀ।
ਕੋਈ ਗੱਲ ਨਹੀਂ ਸੰਧੂ ਸਾਹਿਬ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇਗੇ, 12 ਕਿਲੋ ਦੁੱਧ, 15 ਕਿਲੋ ਦੁੱਧ ਦੀ ਮੈਂਹ ਦੀ ਗਰੰਟੀ ਆਰਾਮ ਨਾਲ ਦਊਗੀ ਜੀ।
ਲਓ ਵੀ, ਪਰਸੋਂ ਦੀ ਸੂਈ ਆ ਦੋਸਤੋ, ਤੀਜਾ ਸੂਆ, ਮਗਰ ਕੱਟੀ, ਮਗਰ ਮੇਲ ਕਾਫ ਕੱਟਾ ਆ।
ਹਾਂਜੀ, ਇਹ ਕਟਾਈ ਮਗਰੇ ਦੇ। ਹਾਂਜੀ,
ਥਣ ਭਾਂਡਾ ਵਿਖਾਉਣੇ ਦੋਸਤੋ ਤੁਹਾਨੂੰ ਜਿੰਨਾ ਕੁ ਅੱਗੇ ਆ, ਵੇਖੋ ਗਾਰਡ ਤੁਸੀਂ, ਠੀਕ ਆ ਜੀ। ਧੁੰਨ ਤੋਂ ਤਕਰੀਬਨ ਸਟਾਰਟ ਹੋ ਜਾਂਦੀ ਆ ਬਣਤਰ ਲੇਵੇ ਦੀ। ਤੇ ਵੀ ਉਹ ਕੱਲਾ ਕਹਿਣ ਵਾਲੀ ਗੱਲ ਨਹੀਂ ਦੋਸਤੋ ਵੀ 12 ਕਹਿਤਾ ਤੇ ਮਨਾਉਣਾ ਕੁਝ ਹੋਰ, ਦੱਸਣਾ ਹੋਰ।
ਚਵਾਈ ਬਹੁਤ ਜ਼ਿਆਦਾ ਸੰਧੂ ਸਾਹਿਬ ਲੱਗੀ ਬਾਕੀ ਇਹਨੂੰ।
ਵੀ 12 ਕਿਲੋ ਜਿਹੜਾ ਬੌਲੇ 'ਚ ਤੁਸੀਂ ਚੁਵਾਈ ਕਰਨੀ ਆ, ਸ਼ਾਇਦ ਉਹ ਬਾਈ ਸੰਦੀਪ ਦੁਆਰਾ ਦੱਸਿਆ ਗਿਆ।
ਤਸੱਲੀ ਕਰੇ ਸੰਧੂ ਸਾਹਿਬ ਜਿੱਦਾਂ ਮਰਜ਼ੀ। ਵੇਖੋ, ਨਾ ਪਾਟਾ ਨੋਟ ਆਪਾਂ ਮਗਰ ਦੇ ਗਏ, ਨਾ ਆਪਾਂ ਪਾਟਾ ਨੋਟ ਕਿਸੇ ਤੋਂ ਸੰਧੂ ਸਾਹਿਬ ਲੈਣਾ ਹੀ ਆ। ਤਸੱਲੀ ਵਾਲੀ ਚੀਜ਼ ਲਾਉਣੀ, ਤਸੱਲੀ ਵਾਲੀ ਦੇਣੀ ਅਗਲੇ ਨੂੰ, ਚਾਹੇ ਇੱਕ ਡੰਗ ਛੱਡ ਕੇ ਛੇ ਡੰਗ ਤਸੱਲੀ ਕਰੇ ਆਪਣੇ ਘਰ।
ਵਾਹ ਜੀ ਵਾਹ। ਲਓ ਵੀ ਦੋਸਤੋ, ਕਰੋ ਗੱਲ, ਠੀਕ ਆ। ਤੇ ਤਸੱਲੀ ਜਿੰਨਾ ਚਿਰ ਤੁਸੀਂ ਇਸ ਕਿੱਲੇ ਤੇ ਆ ਕੇ ਨਹੀਂ ਕਰਦੇ, ਓਨਾ ਚਿਰ ਕਈ ਵੀਰਾਂ ਦੇ ਮਨ ਦੇ ਵਿੱਚ ਡਾਊਟ ਹੁੰਦਾ, ਕੋਈ ਭੁਲੇਖੇ ਰਹਿ ਜਾਂਦੇ ਆ। ਇਸ ਕਰਕੇ ਜਿਹੜਾ ਵੀਰ ਖਰੀਦਦਾਰ ਨੇ ਚੀਜ਼ ਖਰੀਦਣੀ ਆ, ਤਸੱਲੀ ਕਰ ਲਿਓ, ਠੀਕ ਆ। ਉਸ ਤੋਂ ਬਾਅਦ ਮੇਰਾ ਵੀਰ ਕੋਈ ਵੀ ਬੇਚਿੰਤ ਬੇਧੜਕ ਤੁਸੀਂ ਕਮੈਂਟ ਮੈਨੂੰ ਕਰ ਸਕਦੇ ਹੋ, ਲਿਖ ਸਕਦੇ ਹੋ, ਵੀਰ ਜੀ ਅੱਜ ਜਿੰਨਾ ਦੱਸਿਆ ਗਿਆ ਸੰਦੀਪ ਦੁਬਾਰਾ ਉਹਨਾਂ ਸਹੀ ਨਹੀਂ ਗਾ, ਦੁੱਧ ਘੱਟ ਆ ਜਾਂ ਬੌਲਾ ਘੱਟ ਆ, ਠੀਕ ਆ। ਨੋਕ ਵਾਲਾ ਥਣ ਆ, ਸਪੇਸ ਵੇਖ ਲਓ ਥਣ ਦੇ ਵਿੱਚ ਜਿੰਨੀ ਆ, ਸਾਈਜ਼ ਵੇਖ ਲਓ, ਠੀਕ ਆ। ਤੇ ਆਹ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ ਥੱਲੇ,
ਚਾਕੂ ਵੇਖੋ ਕਿੱਡਾ ਪਤਲਾ ਸੰਧੂ ਸਾਹਿਬ ਵੇਖ ਮੈਂ ਦਾ ਵੀ।
ਠੀਕ ਆ। ਤਾਂ ਫੁੱਲ ਵੱਡੇ ਕੱਦ ਬੁੱਤ ਵਾਲੀ ਆ, ਵੀ ਕੋਈ ਛੋਟੀ ਜੀ ਨੀ ਗੀ, ਕੱਦ ਕਾਠ ਸੋਹਣਾ, ਠੀਕ ਆ ਜੀ। ਪਿੱਠ ਪੁੱਠਾ ਚੌੜਾ, ਕੱਦ ਦੀ ਪੂਰੀ ਉੱਚੀ ਆ। ਬਾਕੀ ਖੋਲ ਕੇ ਤੋਰ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਦੇਖੋ ਜੀ, ਹਾਈਟ ਲੈਂਥ ਬੇਲ ਚੰਗੀ ਆ ਦੋਸਤੋ। ਹਵਾਨੇ ਦਾ ਸਟਰਕਚਰ ਬਿਲਕੁਲ ਵਿਖਾਲਾ ਪੱਧਰ ਆ, ਥਣ ਦਾ ਸਾਈਜ਼ ਚੰਗਾ। ਬਾਕੀ ਚਵਾ ਜਿਹੜਾ ਦੋਸਤੋ ਤੁਸੀਂ ਵੀ ਮੌਕੇ ਤੇ ਆਣ ਕੇ ਕਰ ਲੈਣਾ ਘਰੇ, ਜਿਹੜੇ ਵੀਰ ਨੇ ਰਕਮ ਲਾਉਣੀ ਆ। ਆਹ ਦੇਖੋ, ਬਾਕੀ ਆ ਜਾਓ ਕਰਦੇ ਆ ਗੱਲ, ਮੁੱਲ ਪੁੱਛ ਲੈਂਦੇ ਆ। ਤੇ ਆਹ ਜ਼ਰੂਰ ਜ਼ਰੂਰ ਜੀ ਕਰਾਓ ਚੈੱਕ।
ਸੰਧੂ ਸਾਹਿਬ ਧਾਰਾਂ ਮਰਾ ਕੇ ਵਿਖਾਉਣੇ ਇਹਦੀਆਂ, ਬਹੁਤ ਜ਼ਿਆਦਾ ਪਤਲੀ ਪਤਲੀ ਮੈਂ।
ਸਭ ਤੋਂ ਜਿਹੜੀ ਅਹਿਮ ਗੱਲ ਆ ਧਾਰਾਂ ਦੀ ਜਿਹੜੀ ਦੋਸਤੋ ਚੁਵਾਈ ਕਰਨੀ ਆ, ਪਸ਼ੂ ਕੋਈ ਵੀ ਲੈ ਕੇ ਜਾਂਦਾ ਵੀਰ ਤੇ ਚੁਵਾਈ ਕਰਨ ਨੂੰ ਹੀ ਪਸ਼ੂ ਲਿਆ ਜਾਂਦਾ ਹੈ। ਤੇ ਚੁਵਾਈ ਜਿਹੜੀ ਆ ਪਹਿਲ ਦੇ ਆਧਾਰ ਤੇ ਆਪਾਂ ਕਰਾਉਣੀ ਵਿਖਾਉਣੀ ਜਿਹੜੀ ਆਪਣੀ ਬਣਦੀ ਆ। ਉਸ ਤੋਂ ਬਾਅਦ ਤੁਹਾਡਾ ਵੀ ਫਰਜ਼ ਬਣਦਾ, ਤਸੱਲੀਆਂ ਤੁਸੀਂ ਵੀ ਕਰੋ, ਠੀਕ ਆ। ਵੇਖੋ ਬੱਚਾ ਲਾਤਾ, ਇਹ ਅੱਜ ਹੀ ਸੂਈ ਸੀ ਨਾ?
ਇਹ ਕੱਲ ਸੂਈ ਹੈ ਸੰਧੂ ਸਾਹਿਬ, ਕੱਲ ਦੀ ਸੂਈ ਆ।
ਕੱਲ।
ਬੱਚੇ ਦੇ ਨਾ ਥੋੜਾ ਜਿਹਾ ਮਹਿਣੇ ਆਉਣ ਲੱਗਾ, ਗੱਡੀ 'ਚ ਪੈਰ ਆਦਾ ਲੱਤੋਂ ਮਾੜਾ ਜਿਹਾ ਪੀੜ ਮਨਾਉਂਦਾ।
ਅੱਛਾ ਅੱਛਾ ਅੱਛਾ, ਠੀਕ।
ਹਾਂਜੀ, ਗੱਡੀ ਨਾ ਗਾੜੀ ਪੈਰ ਰੱਖ ਕੇ ਤੇ ਜਦੋਂ ਗਾੜੀ।
ਆ ਜੀ ਵੇਖੋ, ਗੱਡੀ ਗੁੱਡੀ ਤੇ ਆਉਂਦਾ ਕਈ ਨਾ ਬਲੈਰੋ ਤੇ ਟੈਂਪੂ ਤੇ।
ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ ਉਹ ਜੀ, ਬਾਕੀ ਪੂਰਾ ਹਰੀ ਗਏ ਮੈਂ, ਕੋਈ ਚੱਕਰ ਨਹੀਂ ਜੀ।
ਪਸ਼ੂ ਉੱਠਣਾ ਪੈਣਾ। ਠੀਕ ਆ ਜੀ, ਠੀਕ ਆ। ਸ਼ਕਤੀਮਾਨ ਆ ਗਏ।
ਹਾਂਜੀ ਹਾਂਜੀ,
ਇਹ ਸ਼ਕਤੀਮਾਨ ਆ। ਆ ਲਓ ਜੀ,
ਬਹੁਤ ਜ਼ਿਆਦਾ ਸੰਧੂ ਸਾਹਿਬ ਪੋਲੀ ਮੈਂ,
ਲਓ ਵੀ ਦੋਸਤੋ, ਠੀਕ ਆ। ਭਰਾ ਕਾਫੀ ਜ਼ਿਆਦਾ ਚੰਗਾ, ਬਾਕੀ ਮੋਟੀ ਧਾਰ ਆ, ਉਂਗਲ ਜਿੱਡੀ ਜਿੱਡੀ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਮੋਗਾ। ਆ ਕਰੋ ਚੈੱਕ,
ਬਹੁਤ ਜ਼ਿਆਦਾ ਚਵਾਈ ਦੀ ਚੰਗੀ ਸੰਧੂ ਸਾਹਿਬ।
ਪੋਲੀ ਹੈ। ਤੇ ਹਰ ਪੱਖ ਤੋਂ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਸੰਦੀਪ ਵੀਰੇ, ਹਾਂ ਨਾ ਕੀ ਆ, ਮੁੱਲ ਕੀ ਆ?
ਸੰਧੂ ਸਾਹਿਬ ਭਾਵੇਂ ਇੱਕ 10 ਕਰਾ ਲਓ, ਭਾਵੇਂ ਇੱਕ 5 ਕਰਾ ਲਓ, 92,000 ਦੀ ਮੈਂ ਦੇ ਦਾਂਗੇ। ਹਾਂ ਨਾ, ਉਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਸੰਧੂ ਸਾਹਿਬ।
92। ਠੀਕ ਹੈ।
ਮੈਂ ਵੀ ਵੇਖੋ ਫੁੱਲ ਵੱਡੀ ਆ, ਬਾਕੀ ਦੁੱਧ ਵੀ 12 ਕਿਲੋ ਤਿਆਰ ਆ ਮੈਂ ਥੱਲੇ ਹੁਣ ਜੀ। ਹਾਂਜੀ, ਬੋੜਾ ਜਿਹਾ ਜੇ ਬੋੜਾ ਜਿਹਾ 15-16 ਕਿਲੋ ਦੁੱਧ ਕੱਢੂਗੀ ਜੀ ਮੈਂ।
ਅਜੇ ਦੇਣੀ ਠੀਕ ਹੈ ਜੀ।
ਹਾਂਜੀ
ਆ ਬੌਲਾ ਜਿਹੜਾ ਦੋਸਤੋ ਅੱਜ ਤੀਜੇ ਦਿਨ ਦੇ ਵਿੱਚ, ਦੂਜੇ ਤੀਜੇ ਦਿਨ ਦੇ ਵਿੱਚ ਹੀ ਆ, ਤੇ 12 ਕਿਲੋ ਆ ਬੌਲਾ, ਠੀਕ ਆ। ਇੱਕ ਬਹੁਤੇ ਵੀਰ ਕਹਿੰਦੇ ਆ ਵੀ ਢਿੱਲਾ ਜਿਹਾ ਮੂੰਹ ਕਰਕੇ ਕਹਿ ਦੇਣਾ 12, ਪਰ 12 ਜਿਹੜਾ ਤੁਸੀਂ ਚੋਣਾ ਹੈ ਥੱਲਿਓਂ,
ਸੰਧੂ ਸਾਹਿਬ, ਜਿੱਦਾਂ ਮਰਜ਼ੀ ਤਸੱਲੀ ਕਰਨ ਦੋ ਡੰਗ ਆ ਕੇ ਵੀਰ।
ਠੀਕ ਆ। ਤੇ 95,000 ਡਿਮਾਂਡ ਕਹਿ ਲਓ, ਮੁੱਲ ਕਹਿ ਲਓ, ਉਹਦੇ ਚੋਂ ਛੋੜ ਛੱਪਾ 95 ਚੋਂ
92 ਚੋਂ ਕਹਿ ਦਾਂਗੇ, 92 ਚੋਂ ਵੀ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, 92 ਚੋਂ ਵੀ ਮਾਨਤਾਨ ਕਰ ਦਾਂਗੇ।
92 ਚ ਵੀ ਹੋ ਜਾਊਗਾ। ਲਓ ਜੀ, 92 ਚ ਵੀ ਹੋ ਜਾਊਗਾ, ਠੀਕ ਹੈ ਜੀ।
ਹਾਂਜੀ, ਮੈਂ ਇੱਕ ਦੱਸਦੀ, ਪਰ 92 ਚੋਂ ਵੀ ਮਾਨਤਾਨ ਕਰਾਂਗੇ।
ਫੁੱਲ ਵੱਡੀ।
ਜੇ ਆਪਾਂ ਭਾਣ ਲਈ ਤੇ ਭਾਣਾ ਹੀ ਗਾਂ ਦਵਾਂਗੇ।
ਲਓ ਜੀ, ਠੀਕ ਆ ਬਾਈ ਜੀ, ਠੀਕ ਆ। ਆ ਜਾਓ ਸੰਦੀਪ ਬਾਈ, ਇੱਕ ਅੱਗੇ ਆਪਾਂ ਬੂਰੀ ਪਹਿਲਾਂ ਵੀ ਵਿਖਾਈ ਹੈ ਜੀ ਇੱਕ।
ਇਹ ਸੰਧੂ ਸਾਹਿਬ ਆਪਾਂ ਪਹਿਲਾਂ ਵੀ ਵਿਖਾ ਚੁੱਕੇ ਆ ਮੈਂ ਵੀਡੀਓ 'ਚ, ਉਦੋਂ ਮੈਂ ਕੱਚੀ ਕਾਫੀ ਸੀ।
ਹਾਂ ਹਾਂ,
ਇਹ ਹੁਣ ਸਾਰੇ ਵੀਰ ਆਂਦੇ ਕਿ ਜਦੋਂ ਸੂਈ ਉਦੋਂ ਸਾਨੂੰ ਦੱਸਿਓ। ਅੱਜ ਮੈਂ ਸੂਪੀ, ਅੱਜ ਆਪਾਂ ਇਹਦੀ ਵੀਡੀਓ ਤਾਂ ਕਰਕੇ ਪਾਉਣ ਲੱਗੇ, ਉਦੋਂ ਦੀ ਆਪਾਂ।
ਆ ਕੱਲੇ ਕੱਲੇ ਤੁਸੀਂ ਦੱਸਿਆ ਵੀ ਕੱਲੇ ਕੱਲੇ ਵੀਰ ਨੂੰ WhatsApp ਤੇ ਨਹੀਂ ਦੱਸਿਆ ਜਾਣਾ, ਤੇ ਆਪਾਂ ਵੀਡੀਓ ਰਾਹੀਂ ਸਾਰਿਆਂ ਨੂੰ ਦੱਸ ਦਿੰਦੇ ਆ ਵੀ ਹੁਣ ਸੂਫੀ ਆ, ਤਸੱਲੀ ਆਪਦੀ ਕਰ ਲਓ।
ਹਾਂਜੀ ਹਾਂਜੀ, ਹੁਣ ਜਿਹੜਾ ਮਰਜ਼ੀ ਤਸੱਲੀ ਕਰਕੇ ਆਪਣੇ ਘਰ ਆ ਕੇ ਖੜੇ। ਬਾਕੀ 16 ਕਿਲੋ ਦੁੱਧ ਦੀ ਮੈਂ ਦੀ ਇਹਦੀ ਵੀ ਗਰੰਟੀ ਹੈ ਜੀ।
ਠੀਕ ਆ ਜੀ।
ਹਾਂਜੀ, ਚਲੋ ਅੱਜ ਤੇ ਨਹੀਂ ਮੈਂ ਇਹਦਾ ਕਿ 16 ਕਿਲੋ ਹੁਣੇ ਹੀ ਦੇ ਦੂਗੀ, ਹੁਣ ਤੇ ਅਜੇ ਪਹਿਲੀ ਚਵਾਈ ਹੋਣੀ ਇਹਦੀ, ਪਰ 16 ਕਿਲੋ ਦੁੱਧ ਭਾਵੇਂ ਅੱਜ ਤੋਂ 10 ਦਿਨ ਮੈਲਾ ਮੂਲਾ ਮਾਰ ਕੇ ਕੱਢੂਗੀ ਜੀ।
ਹਾਂ, ਆ ਪਹਿਲੀ
ਮੈਂ
ਸੰਦੀਪ ਭਾਈ, ਅੱਜ 14 ਨੂੰ ਆਪਾਂ ਵੀਡੀਓ ਬਣਾ ਰਹੇ, ਸੂਈ ਕਿੰਨੇ ਕੁ ਟਾਈਮ ਤੇ ਅੱਜ?
ਸੂਈ ਸੰਧੂ ਸਾਹਿਬ ਇਹਨੂੰ 1 ਘੰਟਾ ਆਇਆ ਜੀ, 1 ਘੰਟਾ ਹੀ ਆ, ਅਜੇ ਜੇਰ ਵੀ ਪਾਉਣੀ ਅਜੇ 1 ਘੰਟਾ ਹੀ ਹੋਇਆ।
ਇੱਕ ਜੇਰ ਪੈਣੀ ਬਾਕੀ ਆ ਜੀ, ਦਿਖਾ ਦਾਂਗੇ, ਧਾਰਾਂ ਮਾਰ ਕੇ ਦਿਖਾ ਦਾਂਗੇ।
ਹਾਂਜੀ, ਧਾਰਾਂ ਕੱਢ ਕੇ ਵਿਖਾ ਦਿੰਦੇ, ਕੋਈ ਗੱਲ ਨਹੀਂ ਸੰਧੂ ਸਾਹਿਬ।
ਤੇ ਦੋਸਤੋ ਬੂਰੀ ਮੱਝ ਵੀਰ ਦੇ ਕੋਲ ਆ, ਵੱਡੇ ਪੱਲੇ ਦੀ ਚੰਗੀ, ਠੀਕ ਆ ਜੀ, ਪੂਰੀ ਫਿੱਟ ਫਾੜ ਆ। ਆਹ ਵੇਖੋ, ਠੀਕ ਆ, ਵੱਡੇ ਜੇਰੇ ਵਾਲੀ ਆ। ਤੇ ਆਹ ਵੇਖੋ ਤੁਸੀਂ ਚਵਾ ਚਵੂ ਤੇ ਖਬਰਦਾਰ ਆ ਪੂਰੀ।
ਅਜੇ ਸੰਧੂ ਸਾਹਿਬ ਜਦੋਂ ਬੌਲੇ ਚ ਨਿਕਲ ਗਈ ਹੋਰ ਪੋਲੀ ਹੋਈ ਨਹੀਂ ਮੈਂ ਰੂੰ ਵਰਗੀ।
ਲਓ ਵੀ ਦੋਸਤੋ, ਆਹ ਮਗਰਲੇ ਥਾਂ ਨੂੰ ਵੇਖੋ, ਠੀਕ ਆ।
ਅਜੇ ਭਾਲ ਵੀ ਹੈਗੀ ਮਗਰਲੇ ਥਾਂ ਨੂੰ,
ਮਗਰਲੇ ਥਾਂ ਜਿਹੜੀ ਦੋਸਤੋ ਭਾਲ ਨਜ਼ਰ ਆ ਰਹੀ ਹੈ ਤੁਹਾਨੂੰ, ਥੋੜਾ ਸਾਈਜ਼ ਵਿੱਚ ਮੋਟਾਈ 'ਚ ਲੱਗੂਗਾ, ਭਾਲ ਹੈਗੀ ਆ, ਠੀਕ ਆ।
ਬਾਕੀ ਭਰਾ ਪੂਰਾ ਜੀ।
ਆਹ ਕਰੋ ਚੈੱਕ।
ਲਓ ਜੀ, ਬਸ ਜੀ ਬਸ, ਠੀਕ ਹੈ ਜੀ।
ਹੋਰ ਨਹੀਂ ਛੱਟਾਂ ਨੇ, ਬਹੁਤ ਜ਼ਿਆਦਾ ਚਵਾਈ ਹੈ ਸੰਧੂ ਸਾਹਿਬ ਇਹਦੀ।
ਆਪਾਂ ਸੂਆ ਸੰਦੀਪ ਕਿੰਨਵਾਂ ਦੱਸਿਆ ਸੀ?
ਤੀਜਾ, ਤੀਜਾ ਜੀ, ਐਵੇਂ ਕਹੀਏ ਦੂਜਾ ਤਾਜਾ ਨਹੀਂ, ਇਹ ਤੀਜਾ ਸੂਆ ਜੇ ਦਾ ਮੈਂ ਦਾ। ਬਾਕੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤਸੱਲੀ ਪੂਰੀ ਆ।
ਤੀਜਾ ਸੂਆ। ਤਾਂ ਬਿਲਕੁਲ ਜਿਹੜੀ ਦੋਸਤੋ ਪਿੱਛੋਂ ਵੇਖੋ ਥੱਬਿਆਂ ਦੇ ਥੱਬੇ, ਠੀਕ ਆ ਜੀ। ਪੁੱਠਾ ਵੇਖ ਲਓ, ਸਾਈਜ਼ ਅਡਰ ਵੇਖ ਲਓ, ਪੂਰੀ ਕਮਾਲ ਦੀ, ਠੀਕ ਆ। ਬੈਕ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ, ਅੱਗੇ ਬਾਈ ਸੰਦੀਪ ਤੁਰਿਆ ਜਾਂਦਾ, ਉਹ ਲੁਕ ਜਾਂਦਾ ਵੀ ਪੂਰਾ ਇੱਕ ਬੰਦੇ ਜਿੱਡਾ ਕੱਦ ਜਿਹੜਾ ਦੋਸਤੋ ਇਸ ਮੱਝ ਦਾ ਹੈ, ਠੀਕ ਆ।
ਹਾਂਜੀ ਹਾਂਜੀ
ਤੇ ਫਿਲਹਾਲ ਬਿਲਕੁਲ ਤਾਜ਼ੀ ਸੂਈ ਆ, ਜੇਰ ਪੈਣੀ ਹਜੇ ਬਾਕੀ ਆ, ਠੀਕ ਆ ਜੀ। ਇੱਕ ਘੰਟਾ ਹੋ ਗਿਆ ਸਾਰਾ ਸੂਈ ਨੂੰ ਤੇ ਜੇਰ ਪ੍ਰੋਪਰ ਪੈ ਜਾਊਗੀ। ਸੋ ਕਿਸੇ ਵੀਰ ਨੇ ਤਸੱਲੀ ਨਾਲ ਵੀਡੀਓ ਉਹ ਵੀ ਵੇਖਣੀ ਹੈ ਜੇਰ ਪ੍ਰੋਪਰ ਦੀ, ਤੇ ਉਹ ਵੀ ਬਾਈ ਸੰਦੀਪ ਨੂੰ ਕਹਿ ਦਾਂਗੇ ਵੀ ਆਪਦੀ ਬਣਾ ਕੇ ਰੱਖ ਲੈ, ਤਸੱਲੀ ਨਾਲ ਜਿਹੜੀ ਉਹ ਵੀ ਤੁਹਾਨੂੰ ਦਿਖਾ ਦੂਗਾ। ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਉਮੀਦ ਚੰਗੀ ਆ ਦੋਸਤੋ, ਠੀਕ ਹੈ। ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਆ, ਜਿੰਨਾ ਵੀ ਦੁੱਧ ਪਾਊਗੀ ਸੇਵਾ ਦਾ, ਠੀਕ ਹੈ ਜੀ। ਸ਼ੌਂਕ ਨਾਲ ਕੋਈ ਵੀਰ ਸੇਵਾ ਕਰੂਗਾ। ਪਹਿਲਾਂ ਜਿਹੜੀ ਦੋਸਤੋ ਕਾਫੀ ਚੰਗੀ ਖਾਸੀ ਸੇਵਾ ਦੇ ਵਿੱਚ ਪਲੀ ਪਲਾਈ ਹੈ। ਤੇ ਮਗਰ ਇਹਦੇ ਕੱਟੀ ਹੈ ਜੀ, ਮਗਰ ਕੱਟੀ ਹੈ, ਠੀਕ ਹੈ ਜੀ, ਡਬਲ ਫਾਇਦਾ।
ਹਾਂਜੀ ਹਾਂਜੀ ਸੰਧੂ ਸਾਹਿਬ, ਕੱਟੀ ਹੈ ਜੀ।
ਆਹ ਮਗਰ ਕੱਟੀ, ਕੱਟੀ ਮਗਰ ਬਿਲਕੁਲ ਬਲੈਕ ਪਾਤੀ ਆ।
ਹਾਂਜੀ, ਮੋਹਰਾ ਨਸਲ ਦੀ ਕੱਟੀ ਦਿੱਤੀ ਮੈਂਨੇ।
ਚਲੋ ਜੈਸਾ, ਠੀਕ ਹੈ ਜੀ, ਕੋਈ ਚੰਗਾ ਸੀਮਨ ਜਿਵੇਂ ਰਖਾਇਆ ਕਿਸੇ ਨੇ।
ਬਾਕੀ ਵਜਨ ਵਟਾ ਬਹੁਤ ਸੰਧੂ ਸਾਹਿਬ ਇਹਦਾ ਮੈਂ ਦਾ। ਹਾਂਜੀ ਹਾਂਜੀ
ਕੱਟੀ ਮਗਰ ਬਿਲਕੁਲ ਬਲੈਕ ਆ, ਜੈਡ ਬਲੈਕ, ਥੋੜੀ ਪਿੱਛੋਂ ਪੂਛ ਵਾਈਟ ਹੋਵੇਗੀ।
ਹਾਂਜੀ ਹਾਂਜੀ
ਤੇ ਸੰਦੀਪ ਵੀਰੇ ਅੱਜ ਫਿਰ ਹੁਣ ਤਾਂ ਸੂਬੀ ਬੇਫਿਕਰ ਹੀ ਆ, ਜੇਰ ਪੈ ਜੂਗੀ।
ਸੰਧੂ ਸਾਹਿਬ, ਭਾਵੇਂ ਇੱਕ 10 ਮੰਗੀ ਜਾਈਏ, ਭਾਵੇਂ ਇੱਕ 5 ਕਹੀ ਜਾਈਏ, ਹਾਂ ਨਾ ਹੀ ਲੱਖ ਦੀ ਮੈਂ ਦੇ ਦਾਂਗੇ ਅੱਜ। ਸੂਈ ਸਵਾਈ ਮੈਂ ਹਾਂ ਨਾ ਲੱਖ ਦੀ ਦੇਵਾਂਗੇ। ਉਦੋਂ ਚਲੋ ਆਪਾਂ ਵੀ ਆਣੇ ਆ ਵੀ 1,10,000 ਦੀ ਮੈਂ ਪਹੁੰਚ ਕਰ ਦਾਂਗੇ, ਪਰ ਲੱਖ ਦੀ ਮੈਂ ਦੇ ਦਾਂਗੇ, ਉਹਦੇ ਵਿੱਚੋਂ ਕੋਈ ਛੋੜ ਹੀ ਹੋਊਗੀ ਜਿਹੜੀ 150 ਹੋਊਗੀ ਜੀ। ਲੱਖ ਦੀ ਮੈਂ ਜਿਹੜਾ ਮਰਜ਼ੀ ਵੀਰ ਤਸੱਲੀ ਕਰਕੇ ਆਪਣੇ ਘਰੋਂ ਖੜ ਸਕਦਾ।
ਠੀਕ ਹੈ, ਠੀਕ ਹੈ ਜੀ।
ਮੈਂ ਅਜੇ ਵੀ 1.25 ਲੱਖ ਦੀ ਸੰਧੂ ਸਾਹਿਬ, ਹੁਣ ਸੂਬੀ ਵੱਧ ਆ, ਪਰ ਆਪਾਂ ਉਦੋਂ ਕਹਿ ਚੁੱਕੇ ਹਾਂ ਵੀ ਇੱਕ 10 ਚ ਪਹੁੰਚ ਕਰ ਦਾਂਗੇ, ਆਪਾਂ ਲੱਖ ਰੁਪਏ ਦੀ ਮੈਂ ਦੇ ਦਾਂਗੇ ਜੀ ਹੁਣ। ਸੂਈ ਸਵਾਈ ਮੈਂ ਕੋਈ ਝੂਠ ਨਹੀਂ ਜੀ।
ਸੋ ਦੋਸਤੋ 1 ਲੱਖ ਦੀ ਵੀਰਾਂ ਦਾ ਪੂਰੀ ਅੱਜ ਦੇ ਦਾਂਗੇ ਇਹ ਮੱਝ, ਠੀਕ ਆ। ਤੇ ਸਰੀਰਕ ਢਾਂਚਾ ਬਹੁਤ ਤਗੜੀ ਆ, ਵੱਡੀ ਮੱਝ ਆ। ਨਾਰਮਲੀ ਵੱਡੀ, ਪੂਰੇ ਵੱਡੀਆਂ ਜੰਮੀਆਂ ਪਲੀਆਂ ਮੱਝਾਂ ਦੇ ਵਿੱਚ ਜਿਹੜੀ ਦੋਸਤੋ ਇਹਦੀ ਗਿਣਤੀ ਹੁੰਦੀ ਆ।
ਗੱਡੀ 'ਚ ਕੱਲ ਹੀ ਆਊ ਸੰਧੂ ਸਾਹਿਬ।
ਤੇ ਬੂਰੀ ਇਹ ਮੱਝ ਆ, ਠੀਕ ਆ। ਤੇ ਗੱਡੀ ਮੇਰਾ ਵੀਰ ਵੱਡੀ ਥੋੜੀ ਜਿਹੀ ਕਰ ਲਿਓ, ਜਿਵੇਂ ਬਲੈਰੋ ਬਲੂਰੋ ਹੋ ਗਈ, ਠੀਕ ਆ। ਤੇ ਪੈਸੇ ਵੀਰਾਂ ਦਾ ਵੀ 1 ਲੱਖ ਰੁਪਈਆ ਉਹਦੇ 'ਚ ਛੋੜ ਛੱਪਾ ਮੌਕੇ ਤੇ। ਥਣ ਥੁਣ ਪੂਰਾ ਵੇਖੋ ਤੁਸੀਂ ਚੰਗਾ ਵਧੀਆ। ਤੇ ਸੰਦੀਪ ਬਾਈ ਦੱਸੋ ਨੰਬਰ।
8437038939 ਸੰਧੂ ਸਾਹਿਬ ਨੰਬਰ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ, ਤੇ ਤਿੰਨ ਪਸ਼ੂ ਤੁਹਾਨੂੰ ਦਿਖਾਏ ਆ ਦੋਸਤੋ, ਤਿੰਨੇ ਸੂਏ ਸਵਾਏ ਆ, ਤਾਜ਼ੇ ਆ। ਜਿਹੜੇ ਵੀਰ ਅੱਗੇ ਭਾਲ ਕਰਦੇ ਪਏ ਆ, ਜਿਨ੍ਹਾਂ ਨੇ ਥੋੜਾ ਪੈਸੇ ਲਾਉਣੇ ਆ ਦੋਸਤੋ, ਉਹ ਵੀ ਤੁਹਾਨੂੰ ਮੱਝ ਦਿਖਾਤੀ ਆ, ਠੀਕ ਆ। ਜਿਹੜੇ ਵਿੱਚ ਵਿਚਾਲੇ ਵਾਲੇ ਵੀਰ ਆ, ਠੀਕ ਆ, ਉਹਨਾਂ ਲਈ ਤੁਸੀਂ ਆਹ ਮੱਝ ਬੜੀ ਵੱਡੀ ਆ ਦੋਸਤੋ, ਇਹ ਵੀ ਪੂਰੇ ਕੱਦ ਵਜਨ ਵਾਲੀ ਆ। ਤੇ ਜਿਹੜੇ ਵੀਰਾਂ ਨੇ ਹੋਰ ਥੋੜਾ ਸ਼ੌਂਕ ਪੁਗਾਉਣਾ, ਬੂਰੀ ਲੱਭ ਰਹੇ ਹੋ ਚੰਗੀ ਪਲੀ ਪਲਾਈ, ਉਹ ਤੁਸੀਂ ਆ ਤੀਜੇ ਨੰਬਰ ਵਾਲੀ ਸਿਲੈਕਟ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।